ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਅਤੇ ਜ਼ਿਲ੍ਹੇ ਭਰ ਦੇ ਵਿੱਚ ਪੁਲਿਸ ਦੇ ਨਾਕੇ ਜਿਹੜੇ ਨੇ ਉਹ ਲਗਾਏ ਗਏ ਨੇ ਤੇ ਬਾਹਰ ਦੇ ਸੂਬਿਆਂ ਤੋਂ ਆਉਣ ਵਾਲੇ ਹਰ ਵਾਹਨ ਦੀ ਬਾਰੀਕੀ ਦੇ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ। ਪਰ ਜੇਕਰ ਗੱਲ ਅੰਦਰੂਨੀ ਸੁਰੱਖਿਆ ਦੀ ਕਰੀਏ ਤਾਂ ਉਸ ਦੇ ਉੱਤੇ ਉੱਠਦੇ ਸਵਾਲ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਪਠਾਨਕੋਟ ਵਿਖੇ ਇਹਨਾਂ ਦਿਨੀ ਪ੍ਰਵਾਸੀ ਲੋਕਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਵੱਡਾ ਇਜ਼ਾਫਾ ਹੋਇਆ ਹੈ ਤੇ ਜਿਨ੍ਹਾਂ ਵੱਲੋਂ ਜ਼ਿਲ੍ਹੇ ਵਿੱਚ ਆਪਣੇ ਕਾਰੋਬਾਰ ਖੋਲ੍ਹੇ ਜਾ ਰਹੇ ਨੇ ਤੇ ਇਹਨਾਂ ਕਾਰੋਬਾਰਾਂ ਦੇ ਵਿੱਚ ਜ਼ਿਆਦਾਤਰ ਰੇਹੜੀ ਫੜੀ ਦੀ ਦੁਕਾਨਾਂ ਜਿਹੜੀਆਂ ਨੇ ਉਹ ਲੱਗਦੀਆਂ ਹੋਈਆਂ ਅ, ਦਿਖਾਈ ਦੇ ਰਹੀਆਂ ਨੇ। ਤੇ ਜੇਕਰ ਗੱਲ ਲੋਕਲ ਰੇਹੜੀ ਫੜੀ ਵਾਲਿਆਂ ਦੀ ਕਰੀਏ ਤਾਂ ਉਹਨਾਂ ਵੱਲੋਂ ਨਿਗਮ ਨੂੰ ਬਕਾਇਦਾ ਫੀਸ ਭਰੀ ਜਾਂਦੀ ਹੈ, ਪਰ ਜੋ ਪ੍ਰਵਾਸੀ ਇੰਨੇ ਦਿਨੀ ਪਠਾਨਕੋਟ ਵਿਖੇ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ, ਉਹਨਾਂ ਵੱਲੋਂ ਕਿਤੇ ਵੀ ਆਪਣੀ ਮਨਮਰਜ਼ੀ ਦੇ ਨਾਲ ਰੇਹੜੀ ਜਿਹੜੀ ਹੈ ਲਗਾ ਕੇ ਸਮਾਨ ਵੇਚਿਆ ਜਾ ਰਿਹਾ ਹੈ, ਜਿਸ ਵਜ੍ਹਾ ਦੇ ਨਾਲ ਲੋਕਲ ਰੇਹੜੀ ਵਾਲਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਅ, ਜਿਹੜੇ ਆ ਅ, ਨਿਗਮ ਨੂੰ ਫੀਸ ਵੀ ਦਿੰਨੇ ਆ, ਪਰ ਇਹ ਲੋਕ ਜਿਹੜੇ ਨੇ ਫੀਸ ਨਹੀਂ ਜਮ੍ਹਾਂ ਕਰਵਾਉਂਦੇ ਤੇ ਦੂਸਰਾ ਇਹ ਆਏ ਦਿਨ ਹੀ ਅ, ਜਿੱਥੇ ਇਹਨਾਂ ਦਾ ਦਿਲ ਕਰਦਾ ਹੈ ਉੱਥੇ ਹੀ ਰੇਹੜੀ ਫੜੀ ਲਗਾ ਕੇ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਪਹਿਚਾਨ ਜਿਹੜੀ ਹੈ ਪਹਿਚਾਨ ਪਤਾ ਕੀਤੀ ਜਾਵੇ ਤਾਂ ਕਿ ਅ, ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਜਿਹੜਾ ਹੈ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਜ਼ਿਲ੍ਹਾ ਜਿਹੜਾ ਹੈ ਹਾਈ ਅਲਰਟ ਤੇ ਰਹਿੰਦਾ ਹੈ ਤੇ ਅਜਿਹੇ ਵਿੱਚ ਜੇਕਰ ਇਹਨਾਂ ਵਿੱਚੋਂ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੰਦਾ ਹੈ, ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤੇ ਉੱਥੇ ਹੀ ਅਸੀਂ ਗੱਲਬਾਤ ਕਰਾਂਗੇ ਲੋਕਲ ਰੇਹੜੀ ਫੜੀ ਸੰਚਾਲਕ ਸੁਭਾਸ਼ ਦੇ ਨਾਲ, ਉਹਨਾਂ ਵੱਲੋਂ ਕਿਸ ਤਰ੍ਹਾਂ ਇਸ ਮਾਮਲੇ ਨੂੰ ਦੇਖਿਆ ਜਾ ਰਿਹਾ ਹੈ, ਕੀ ਪ੍ਰਤੀਕਿਰਿਆ ਉਹਨਾਂ ਨੇ ਇਸ ਮਾਮਲੇ ਤੇ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
क्या नाम आपका?
सुमित।
कहाँ से आए हो आप?
बरेली।
यहाँ पे क्या काम करने है, कहाँ पे?
फ्रूट का काम करते हैं।
बरेली में क्यों नहीं करते काम आप?
उधर काम है ही नहीं।
यहाँ पे कहाँ लगाई रेहड़ी अब आपने?
ये आर्मी गेट पर।
तो कोई रजिस्ट्रेशन वगैरह कराई आपने यहाँ पे कोई?
और नहीं।
नहीं करवाई? बिना रजिस्ट्रेशन के यहाँ पे लगाई है?
तो पुलिस ने आपकी वेरिफिकेशन नहीं की?
हाँ।
हैं?
अंदर लगाने नहीं देते रेहड़ी, फिर इधर ही लगाते हैं, अंदर पुलिस वाले लगाने नहीं।
क्यों नहीं लगाने देते?
अब जाम जाम लगता है ना उधर।
कहाँ पे रह रहे हो? कहाँ रहते हैं यहाँ पे?
इधर चार मोहल्ले।
ਮੈਂ ਦੇਖੋ ਜੀ, ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਜਿਹੜੇ ਅਣਪਛਾਤੇ ਲੋਕੀ ਆਏ ਦੇ, ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਆ ਕੇ ਜਿੱਥੇ ਦਿਲ ਕੀਤਾ ਉਹਨਾਂ ਨੇ ਰੋਡ ਦੇ ਉੱਤੇ ਰੇਹੜੀ ਲਾ ਲੈਣੀ ਹੈ ਤੇ ਉਹਨਾਂ ਦੇ ਕਾਰਨ ਵੀ ਬੜਾ ਫਰਕ ਪਿਆ। ਤੇ ਉਹਨਾਂ ਕੋਲ ਕੋਈ ਚੀਜ਼ ਦਾ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਬਾਅਦ ਚੋਂ ਪਤਾ ਨਹੀਂ ਕਿੱਥੋਂ ਆਏ ਦੇ ਆ। ਠੀਕ, ਪਹਿਲੇ ਹੁਣ ਥੋੜ੍ਹੇ ਜਿਹਾ ਸਾਡੀ ਗੌਰਮੈਂਟ ਨੇ ਥੋੜ੍ਹਾ ਜਿਹਾ, ਐਸਐਸਪੀ ਸਾਹਿਬ ਨੇ ਥੋੜ੍ਹਾ ਜਿਹਾ ਕੰਮ ਖਿੱਚਿਆ ਸੀ। ਉਹ ਕੋਈ ਮਹੀਨਾ ਡੇਢ ਮਹੀਨਾ ਉਹ ਭਈਏ ਬੂਏ ਜਿਹੜੇ ਬਾਹਰ ਆਏ ਤੇ ਜਿਹਨਾਂ ਕੋਲ ਗੱਲ ਕੀ ਆਪਣੇ ਕਾਰਡ ਕੂਡ ਨਹੀਂ, ਉਹ ਭੱਜ ਗਏ ਸੀ ਬਾਅਦ ਚ। ਹੁਣ ਦੁਬਾਰਾ ਥੋੜ੍ਹੇ ਫਿਰ ਹੁਣ ਮੁੜ ਕੇ ਦੁਬਾਰਾ ਮੁੜ ਕੇ ਆ ਜਾਂਦੇ ਆ। ਹਰ ਰੋਡ ਦੇ ਉੱਤੇ ਦੇਖੋ ਕਿੰਨੀਆਂ ਰੇਹੜੀਆਂ ਲਾਈ ਦੀਆਂ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਹੁਣ ਅਸੀਂ ਦਾ- ਡਾਕਖਾਨੇ ਚੌਂਕ ਤੋਂ ਲਾ ਕੇ ਬਾਲਮੀਕ ਚੌਂਕ ਦੇ ਵਿੱਚ ਇਹ ਜਿੰਨੀਆਂ ਵੀ ਰੇਹੜੀਆਂ ਮਾਰਕੀਟ ਦੇ ਵਿੱਚ ਲਾਈ ਦੀਆਂ। ਹੁਣ ਜਿਹਨਾਂ ਲੋਕਾਂ ਨੂੰ ਬਾਹਰੋਂ ਆਏ ਦੇ ਆ, ਉਹਨਾਂ ਨੂੰ ਸੌਦਾ ਬਾਹਰੋਂ ਮਿਲ ਗਿਆ ਤੇ ਉਹਨਾਂ ਮਾਰਕੀਟ 'ਚ ਕੀ ਲੈਣ ਆਉਣਾ? ਠੀਕ ਹੈ ਜਾਨੀ ਦੇਖੋ।
ਕੀ ਮੰਗ ਕਰਦੇ ਜੀ, ਕੀ ਕਹਿਣਾ ਚਾਹੋਗੇ?
ਜਿਹੜੇ ਬਾਹਰੋਂ ਰੇਹੜੀ ਆਈ?
ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਅਸੀਂ ਕਹਿੰਦੇ ਇਹਨਾਂ ਦੀ ਪਹਿਚਾਣ ਹੋਣੀ ਚਾਹੀਦੀ, ਪਹਿਚਾਣ ਪੱਤਰ ਕਿ ਇਹਨਾਂ ਕੋਲ ਦੇਖਿਆ ਜਾਵੇ ਲਾਇਸੈਂਸ ਹੈ ਜਾਂ ਨਹੀਂ ਹੈ। ਹੁਣ ਜੇ ਕੱਲ੍ਹ ਨੂੰ ਕੋਈ ਵੀ ਦੁਰਘਟਨਾ ਕਰਕੇ ਬਾਹਰ ਨੂੰ ਚੱਲ ਜਾਂਦਾ ਏ, ਇਹਨਾਂ ਦੇ ਜ਼ਿੰਮੇਵਾਰ ਕੌਣ ਹੈ? ਇਹਨਾਂ ਦੀ ਛਾਣਬੀਣ ਹੋਣੀ ਚਾਹੀਦੀ ਹੈ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਹੀ ਰਿਕੁਐਸਟ ਕਰ ਸਕਦੇ ਹਾਂ, ਤਾਂ ਇਹਨਾਂ ਦੀ ਪਹਿਚਾਣ ਕਰੋ, ਇਹਨਾਂ ਨੂੰ ਇੱਥੋਂ ਕੱਢੋ। ਬਾਕੀ ਜਿਹੜੇ ਪੰਜਾਬੀ ਹੈ ਰੇਹੜੀਆਂ ਲਾਉਂਦੇ, ਇਹਨਾਂ ਦੀ ਪਹਿਚਾਣ ਪੱਤਰ ਹੈ, ਇਹਨਾਂ ਨੂੰ ਲੱਗਣ ਦੀਆਂ, ਚਲੋ ਲੱਗਣ ਦੀਆਂ ਲਾਉਣ ਦੇ। ਜਿਹੜੇ ਬਾਹਰੋਂ ਆਏ ਦੇ ਆ, ਪ੍ਰਵਾਸੀ ਆਏ ਦੇ ਆ, ਇਹਨਾਂ ਦਾ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਆ ਜਿਹੜਾ ਇਹਨਾਂ ਦੇ ਕਰਕੇ ਇਨਕੁਆਇਰੀ ਕੀਤੀ ਜਾਏ।
ਕਹਿਣਾ ਇਹ ਚਾਹੁੰਦੇ ਹਾਂ ਕਿ ਪੁੱਛਣਾ ਕੋਈ ਨਹੀਂ ਇੱਥੇ। ਜੋਧਾ ਸਵਾਲ ਰੇਹੜੀਆਂ ਭਰੀ ਦੀਆਂ ਸਭ। ਸਵੇਰੇ ਆਉਂਦੇ ਹਾਂ, ਹਜ਼ਾਰ ਬਾਹਰ ਰੋਟੀ ਦਾ ਬਾਹਰ ਵੀ ਗੰਦ ਬਾਹਰ ਆ ਔਰ ਸ਼ਾਨ ਕਾ ਮਤਲਬ ਲਾ ਕੇ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਹਜ਼ਾਰ ਪਰ ਤੀਹ ਹਜ਼ਾਰ ਰੇਹੜੀਆਂ ਲੱਗੀਆਂ, ਪੁੱਛਣਾ ਕੋਈ ਨਹੀਂ। ਨੰਗਾ ਨਹੀਂ ਨਾਲ ਹੋ ਕੇ ਲਾਉਂਦਾ ਪਿਆ, ਮੈਂ ਕਮਾਈ ਖਾਂਦੇ ਪਿਆ, ਉਹ ਪਤਾ ਨਹੀਂ ਕੀ ਕਰਦਾ, ਕੀ ਚੱਕਰ ਹੈ। ਉਹ ਚਾਰਜਾ ਕਹਿੰਦਾ ਲਾਓ, ਲਓ, ਦੂ- ਬੰਦੇ ਕਹਿੰਦੇ ਲਾਓ, ਇਹੀ ਜ਼ਿੰਮੇਵਾਰ ਆ ਅਸੀਂ। ਪੁੱਛਣਾ ਕੋਈ ਨਹੀਂ ਆਉਂਦਾ, ਕੋਈ ਇਲਾਜ ਕਰਾਉਂਦਾ ਬਈਆ ਬੜਾ ਬਾਹਰੋਂ ਆਇਆ ਦਾ। ਇਹ ਸਾਡੇ ਮੰਦਾ ਬੜਾ ਬਾਜ਼ਾਰ ਤੇ, ਪੁੱਛਣਾ ਕੋਈ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਵੀ ਯਾਰ ਜਿਹੜੀਆਂ ਢਾਲਾਂ ਦੀਆਂ ਬਸ ਢਾਕੀ ਰੋਡ ਦੇਖੋ ਜਾ ਕਿੰਨਾ ਅਹ, ਮੱਖਣ ਢਾਬੇ ਲੈ ਕੇ ਬਾਹਰ ਚੌਂਕ ਤੱਕ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ, ਪੁੱਛਾਂ ਕੋਈ ਨਹੀਂ। ਉੱਧਰ ਚੱਲ ਜਾਓ ਗਾੜੀ ਚੌਂਕ ਲੈ ਕੇ ਇਹ ਸ਼ਿਮਲ ਚੌਂਕ ਤੱਕ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ। ਇਹ ਕਾਰ ਬੋਲਦਾ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਪੁੱਛਾਂ ਕੋਈ ਨਹੀਂ ਆਉਣਾ। ਨਗਰ ਨਿਗਮ ਨਾਲ ਹੋ ਕੇ ਲਵਾ ਰਿਹਾ।
ਕਾਰੋਬਾਰ 'ਚ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪਿਆ ਨਾਲ ਅੱਜ। ਪੁੱਛਾਂ ਕੋਈ ਦੇਖੋ ਕਿੰਨਾ ਬੁਰਾ ਹਾਲ ਆ। ਹਜ਼ਾਰ ਬਾਅਦ ਵੱਡੀ ਆ, ਉਹ ਪੈਸੇ ਮੰਗਦੇ ਅਗਲੇ, ਹਜ਼ਾਰ ਮਹੀਨਾ ਦੇ, ਹਜ਼ਾਰ ਮਹੀਨਾ ਕਿੱਥੋਂ ਦੀ ਹੈ? ਹਜ਼ਾਰ ਮਹੀਨਾ ਨਿਕਲਿਆ ਇੱਕਦਮ ਦਾ ਹੀ ਹੈ ਨਾ। ਚਾਰ ਪੰਜ ਸੌ ਰੋਟੀ ਆ, ਬੱਚਿਆਂ ਦੀ ਰੋਟੀ ਪੂਰੀ ਹੁੰਦੀ ਤੇ ਅਸੀਂ ਕਿੱਥੋਂ ਕਰਦੇ ਸੀ ਵੀ ਬੜਾ ਗੰਦ ਪਾਇਆ ਦਾ, ਐ ਇਲਾਜ ਕੀਤਾ ਜਾਏ।
ਜ਼ਿਲ੍ਹਾ ਪਠਾਨਕੋਟ ਇੱਕ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕਾਫੀ ਅਹਿਮ ਹੋ ਜਾਂਦਾ ਹੈ ਤੇ ਇਸ ਦੀ ਸੁਰੱਖਿਆ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਅਤੇ ਜ਼ਿਲ੍ਹੇ ਭਰ ਦੇ ਵਿੱਚ ਪੁਲਿਸ ਦੇ ਨਾਕੇ ਜਿਹੜੇ ਨੇ ਉਹ ਲਗਾਏ ਗਏ ਨੇ ਤੇ ਬਾਹਰ ਦੇ ਸੂਬਿਆਂ ਤੋਂ ਆਉਣ ਵਾਲੇ ਹਰ ਵਾਹਨ ਦੀ ਬਾਰੀਕੀ ਦੇ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ। ਪਰ ਜੇਕਰ ਗੱਲ ਅੰਦਰੂਨੀ ਸੁਰੱਖਿਆ ਦੀ ਕਰੀਏ ਤਾਂ ਉਸ ਦੇ ਉੱਤੇ ਉੱਠਦੇ ਸਵਾਲ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਪਠਾਨਕੋਟ ਵਿਖੇ ਇਹਨਾਂ ਦਿਨੀ ਪ੍ਰਵਾਸੀ ਲੋਕਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਵੱਡਾ ਇਜ਼ਾਫਾ ਹੋਇਆ ਹੈ ਤੇ ਜਿਨ੍ਹਾਂ ਵੱਲੋਂ ਜ਼ਿਲ੍ਹੇ ਵਿੱਚ ਆਪਣੇ ਕਾਰੋਬਾਰ ਖੋਲ੍ਹੇ ਜਾ ਰਹੇ ਨੇ ਤੇ ਇਹਨਾਂ ਕਾਰੋਬਾਰਾਂ ਦੇ ਵਿੱਚ ਜ਼ਿਆਦਾਤਰ ਰੇਹੜੀ ਫੜੀ ਦੀ ਦੁਕਾਨਾਂ ਜਿਹੜੀਆਂ ਨੇ ਉਹ ਲੱਗਦੀਆਂ ਹੋਈਆਂ ਅ, ਦਿਖਾਈ ਦੇ ਰਹੀਆਂ ਨੇ। ਤੇ ਜੇਕਰ ਗੱਲ ਲੋਕਲ ਰੇਹੜੀ ਫੜੀ ਵਾਲਿਆਂ ਦੀ ਕਰੀਏ ਤਾਂ ਉਹਨਾਂ ਵੱਲੋਂ ਨਿਗਮ ਨੂੰ ਬਕਾਇਦਾ ਫੀਸ ਭਰੀ ਜਾਂਦੀ ਹੈ, ਪਰ ਜੋ ਪ੍ਰਵਾਸੀ ਇੰਨੇ ਦਿਨੀ ਪਠਾਨਕੋਟ ਵਿਖੇ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ, ਉਹਨਾਂ ਵੱਲੋਂ ਕਿਤੇ ਵੀ ਆਪਣੀ ਮਨਮਰਜ਼ੀ ਦੇ ਨਾਲ ਰੇਹੜੀ ਜਿਹੜੀ ਹੈ ਲਗਾ ਕੇ ਸਮਾਨ ਵੇਚਿਆ ਜਾ ਰਿਹਾ ਹੈ, ਜਿਸ ਵਜ੍ਹਾ ਦੇ ਨਾਲ ਲੋਕਲ ਰੇਹੜੀ ਵਾਲਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਅ, ਜਿਹੜੇ ਆ ਅ, ਨਿਗਮ ਨੂੰ ਫੀਸ ਵੀ ਦਿੰਨੇ ਆ, ਪਰ ਇਹ ਲੋਕ ਜਿਹੜੇ ਨੇ ਫੀਸ ਨਹੀਂ ਜਮ੍ਹਾਂ ਕਰਵਾਉਂਦੇ ਤੇ ਦੂਸਰਾ ਇਹ ਆਏ ਦਿਨ ਹੀ ਅ, ਜਿੱਥੇ ਇਹਨਾਂ ਦਾ ਦਿਲ ਕਰਦਾ ਹੈ ਉੱਥੇ ਹੀ ਰੇਹੜੀ ਫੜੀ ਲਗਾ ਕੇ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਪਹਿਚਾਨ ਜਿਹੜੀ ਹੈ ਪਹਿਚਾਨ ਪਤਾ ਕੀਤੀ ਜਾਵੇ ਤਾਂ ਕਿ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਜਿਹੜਾ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਜ਼ਿਲ੍ਹਾ ਜਿਹੜਾ ਹੈ ਹਾਈ ਅਲਰਟ ਤੇ ਰਹਿੰਦਾ ਹੈ ਤੇ ਅਜਿਹੇ ਵਿੱਚ ਜੇਕਰ ਇਹਨਾਂ ਵਿੱਚੋਂ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੰਦਾ ਹੈ, ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤੇ ਉੱਥੇ ਹੀ ਅਸੀਂ ਗੱਲਬਾਤ ਕਰਾਂਗੇ ਲੋਕਲ ਰੇਹੜੀ ਫੜੀ ਸੰਚਾਲਕ ਸੁਭਾਸ਼ ਦੇ ਨਾਲ, ਉਹਨਾਂ ਵੱਲੋਂ ਕਿਸ ਤਰ੍ਹਾਂ ਇਸ ਮਾਮਲੇ ਨੂੰ ਦੇਖਿਆ ਜਾ ਰਿਹਾ ਹੈ, ਕੀ ਪ੍ਰਤੀਕਿਰਿਆ ਉਹਨਾਂ ਨੇ ਇਸ ਮਾਮਲੇ ਤੇ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
क्या नाम आपका?
सुमित।
कहाँ से आए हो आप?
बरेली।
यहाँ पे क्या काम करने हैं, कहाँ पे?
फ्रूट का काम करते हैं।
बरेली में कोई नहीं करते काम आप?
उधर काम है ही नहीं।
यहाँ पे कहाँ लगाई रेहड़ी अब आपने?
ये आर्मी गेट पर।
तो कोई रजिस्ट्रेशन वगैरह कराई आपने यहाँ पे कोई?
और नहीं।
नहीं करवाई? बिना रजिस्ट्रेशन के यहाँ पे लगाई है?
तो पुलिस ने आपकी वेरिफिकेशन नहीं की?
हाँ।
हैं?
अंदर लगाने नहीं देते रेहड़ी, फिर इधर ही लगाते हैं, अंदर पुलिस वाले लगाने नहीं।
क्यों नहीं लगाने देते?
अब जाम जाम लगता है ना उधर।
कहाँ पे रह रहे हो? कहाँ रहते हैं यहाँ पे?
इधर चार मोहल्ले।
ਮੈਂ ਦੇਖੋ ਜੀ, ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਜਿਹੜੇ ਅਣਪਛਾਤੇ ਲੋਕੀ ਆਏ ਦੇ, ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਆ ਕੇ ਜਿੱਥੇ ਦਿਲ ਕੀਤਾ ਉਹਨਾਂ ਨੇ ਰੋਡ ਦੇ ਉੱਤੇ ਰੇਹੜੀ ਲਾ ਲੈਣੀ ਹੈ ਤੇ ਉਹਨਾਂ ਦੇ ਕਾਰਨ ਵੀ ਬੜਾ ਫਰਕ ਪਿਆ। ਤੇ ਉਹਨਾਂ ਕੋਲ ਕੋਈ ਚੀਜ਼ ਦਾ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਬਾਅਦ ਚੋਂ ਪਤਾ ਨਹੀਂ ਕਿੱਥੋਂ ਆਏ ਦੇ ਆ। ਠੀਕ, ਪਹਿਲੇ ਹੁਣ ਥੋੜ੍ਹੇ ਜਿਹਾ ਸਾਡੀ ਗੌਰਮੈਂਟ ਨੇ ਥੋੜ੍ਹਾ ਜਿਹਾ, ਐਸ ਐਸ ਪੀ ਸਾਹਿਬ ਨੇ ਥੋੜ੍ਹਾ ਜਿਹਾ ਕੰਮ ਖਿੱਚਿਆ ਸੀ। ਉਹ ਕੋਈ ਮਹੀਨਾ ਡੇਢ ਮਹੀਨਾ ਉਹ ਬਈਏ ਬੂਏ ਜਿਹੜੇ ਬਾਹਰ ਆਏ ਤੇ ਜਿਹਨਾਂ ਕੋਲ ਗੱਲ ਕੀ ਆਪਣੇ ਕਾਰਡ ਕੂਡ ਨਹੀਂ, ਉਹ ਭੱਜ ਗਏ ਸੀ ਬਾਅਦ ਚ। ਹੁਣ ਦੁਬਾਰਾ ਥੋੜ੍ਹੇ ਫਿਰ ਹੁਣ ਮੁੜ ਕੇ ਦੁਬਾਰਾ ਮੁੜ ਕੇ ਆ ਜੇ ਆ। ਹਰ ਰੋਡ ਦੇ ਉੱਤੇ ਦੇਖੋ ਕਿੰਨੀਆਂ ਰੇਹੜੀਆਂ ਲਾਈ ਦੀਆਂ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਹੁਣ ਅਸੀਂ ਡਾ- ਡਾਕਖਾਨੇ ਚੌਂਕ ਤੋਂ ਲਾ ਕੇ ਬਾਲਮੀਕ ਚੌਂਕ ਦੇ ਵਿੱਚ ਇਹ ਜਿੰਨੀਆਂ ਵੀ ਰੇਹੜੀਆਂ ਮਾਰਕੀਟ ਦੇ ਵਿੱਚ ਲਾਈ ਦੀਆਂ। ਹੁਣ ਬ- ਜਿਹਨਾਂ ਲੋਕਾਂ ਨੂੰ ਬਾਹਰੋਂ ਆਏ ਦੇ ਆ, ਉਹਨਾਂ ਨੂੰ ਸੌਦਾ ਬਾਹਰੋਂ ਮਿਲ ਗਿਆ ਤੇ ਉਹਨਾਂ ਮਾਰਕੀਟ 'ਚ ਕੀ ਲੈਣ ਆਉਣਾ? ਠੀਕ ਹੈ ਜਾਨੀ ਦੇਖੋ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ, ਕੀ ਕਹਿਣਾ ਚਾਹੋਗੇ ਜਿਹੜੇ ਬਾਹਰੋਂ ਰੇਹੜੀ ਆਈ?
ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਅਸੀਂ ਕਹਿੰਦੇ ਇਹਨਾਂ ਦੀ ਪਹਿਚਾਣ ਹੋਣੀ ਚਾਹੀਦੀ, ਪਹਿਚਾਣ ਪੱਤਰ ਕਿ ਉਹਨਾਂ ਕੋਲ ਦੇਖਿਆ ਜਾਵੇ ਲਾਇਸੈਂਸ ਹੈ ਜਾਂ ਨਹੀਂ ਹੈ। ਹੁਣ ਜੇ ਕੱਲ੍ਹ ਨੂੰ ਕੋਈ ਵੀ ਦੁਰਘਟਨਾ ਕਰਕੇ ਬਾਹਰ ਨੂੰ ਚੱਲ ਜਾਂਦਾ ਏ, ਇਹਨਾਂ ਦੇ ਜ਼ਿੰਮੇਵਾਰ ਕੌਣ ਹੈ? ਇਹਨਾਂ ਦੀ ਛਾਣਬੀਣ ਹੋਣੀ ਚਾਹੀਦੀ ਹੈ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਹੀ ਰਿਕੁਐਸਟ ਕਰ ਸਕਦੇ ਹਾਂ, ਤਾਂ ਇਹਨਾਂ ਦੀ ਪਹਿਚਾਣ ਕਰੋ, ਇਹਨਾਂ ਨੂੰ ਇੱਥੋਂ ਕੱਢੋ। ਬਾਕੀ ਜਿਹੜੇ ਪੰਜਾਬੀ ਹੈ ਰੇਹੜੀਆਂ ਲਾਉਂਦੇ, ਇਹਨਾਂ ਦੀ ਪਹਿਚਾਣ ਪੱਤਰ ਹੈ, ਇਹਨਾਂ ਨੂੰ ਲੱਗਣ ਦੀਆਂ, ਚਲੋ ਲੱਗਣ ਦੀਆਂ ਲਾਉਣ ਦੇ। ਜਿਹੜੇ ਬਾਹਰੋਂ ਆਏ ਦੇ ਆ, ਪ੍ਰਵਾਸੀ ਆਏ ਦੇ ਆ, ਇਹਨਾਂ ਦਾ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਆ ਜਿਹੜਾ ਇਹਨਾਂ ਦੇ ਕਰਕੇ ਇਨਕੁਆਇਰੀ ਕੀਤੀ ਜਾਏ।
ਕਹਿਣਾ ਇਹ ਚਾਹੁੰਦੇ ਹਾਂ ਕਿ ਪੁੱਛਣਾ ਕੋਈ ਨਹੀਂ, ਇੱਥੇ ਜੋਧਾ ਸਵਾਲ ਰੇਹੜੀਆਂ ਭਰੀਆਂ ਸਾਡੀ ਸਵੇਰੇ ਆਉਂਦੇ ਹਾਂ, ਹਜ਼ਾਰ ਬਾਰਾਂ ਸੌ ਦਾ ਬਾਹਰ ਵੀ ਗੰਦ ਬਾਹਰ ਆ ਔਰ ਸੈਨ ਦਾ ਮਤਲਬ ਲੱਗਦਾ ਕੋਈ ਨਹੀਂ ਲੱਗੀ ਹਜ਼ਾਰ ਪਰ ਤੀਹ ਹਜ਼ਾਰ ਰੇਹੜੀ ਲੱਗੀ ਪੁੱਛਿਆ ਕੋਈ ਨਹੀਂ। ਨੰਗਾ ਨਹੀਂ ਨਾਲ ਹੋ ਲਵਾਉਂਦਾ ਪਿਆ, ਮੈਂ ਕਮਾਈ ਖਾਂਦੇ ਪਿਆ, ਉਹਨਾਂ ਕੋਲ ਪਤਾ ਨਹੀਂ ਕੀ ਕਰਦਾ, ਕੀ ਚੱਕਰ ਹੈ। ਉਹ ਉਹ ਚਰਚਾ ਕਹਿੰਦਾ ਲਾਓ, ਲੋ- ਬੰਦੇ ਕਹਿੰਦੇ ਲਾਓ, ਇਹੀ ਜ਼ਿੰਮੇਵਾਰ ਆ ਅਸੀਂ।
ਪੁੱਛਾਂ ਕੋਈ ਨਹੀਂ ਆਉਂਦਾ, ਕੋਈ ਇਲਾਜ ਕਰਾਉਂਦਾ ਬਈਆ ਬੜਾ ਬਾਹਰੋਂ ਆਇਆ ਦਾ, ਇਹ ਸਾਡੇ ਮੰਦਾ ਬੜਾ ਬਾਜ਼ਾਰ ਤੇ ਪੁੱਛਾਂ ਕੋਈ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਵੀ ਯਾਰ ਰੇਹੜੀਆਂ ਢਾਹ ਇਹਨਾਂ ਦੀਆਂ, ਬਸ ਢਾਕੀ ਰੋਡ ਦੇਖੋ ਜਾ ਕਿੰਨਾ ਅਹ, ਮੱਖਣ ਢਾਬੇ ਲੈ ਕੇ ਬਾਹਰ ਚੌਂਕ ਤੱਕ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ, ਪੁੱਛਾਂ ਕੋਈ ਨਹੀਂ। ਉੱਧਰੋਂ ਚੱਲ ਜਾਓ ਗਾੜੀ ਚੌਂਕ ਲੈ ਕੇ ਇਹ ਸ਼ਿਮਲ ਚੌਂਕ ਤੱਕ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ, ਇਹ ਕਾਰ ਬੋਲਦਾ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਪੁੱਛਾਂ ਕੋਈ ਨਹੀਂ ਆਉਣਾ। ਨਗਰ ਨਿਗਮ ਨਾਲ ਖਲਵਾ ਰਿਹਾ।
ਕਾਰੋਬਾਰ 'ਚ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪਿਆ ਨਾਲ ਅੱਜ। ਪੁੱਛਾਂ ਕੋਈ ਦੇਖੋ ਕਿੰਨਾ ਬੁਰਾ ਹਾਲ ਆ। ਹਜ਼ਾਰ ਬਾਅਦ ਵੱਡੀ ਆ, ਉਹ ਪੈਸੇ ਮੰਗਦੇ ਅਗਲੇ, ਹਜ਼ਾਰ ਮਹੀਨਾ ਦੇ, ਹਜ਼ਾਰ ਮਹੀਨਾ ਕਿੱਥੋਂ ਦੀ ਹੈ? ਹਜ਼ਾਰ ਮਹੀਨਾ ਨਿਕਲਦਾ ਇੱਕਦਮ ਦਾ ਹੀ ਹੈ ਨਾ। ਚਾਰ ਪੰਜ ਸੌ ਰੋਟੀ ਆ, ਬੱਚਿਆਂ ਦੀ ਰੋਟੀ ਪੂਰੀ ਹੁੰਦੀ ਤੇ ਅਸੀਂ ਕਿੱਥੋਂ ਕਰਦੇ ਸੀ? ਵੀ ਬੜਾ ਗੰਦ ਪਾਇਆ ਦਾ, ਐ ਇਲਾਜ ਕੀਤਾ ਜਾਏ।
ਜ਼ਿਲ੍ਹਾ ਪਠਾਨਕੋਟ ਇੱਕ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕਾਫੀ ਅਹਿਮ ਹੋ ਜਾਂਦਾ ਹੈ ਤੇ ਇਸ ਦੀ ਸੁਰੱਖਿਆ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਅਤੇ ਜ਼ਿਲ੍ਹੇ ਭਰ ਦੇ ਵਿੱਚ ਪੁਲਿਸ ਦੇ ਨਾਕੇ ਜਿਹੜੇ ਨੇ ਉਹ ਲਗਾਏ ਗਏ ਨੇ ਤੇ ਬਾਹਰ ਦੇ ਸੂਬਿਆਂ ਤੋਂ ਆਉਣ ਵਾਲੇ ਹਰ ਵਾਹਨ ਦੀ ਬਾਰੀਕੀ ਦੇ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ। ਪਰ ਜੇਕਰ ਗੱਲ ਅੰਦਰੂਨੀ ਸੁਰੱਖਿਆ ਦੀ ਕਰੀਏ ਤਾਂ ਉਸ ਦੇ ਉੱਤੇ ਉੱਠਦੇ ਸਵਾਲ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਪਠਾਨਕੋਟ ਵਿਖੇ ਇਹਨਾਂ ਦਿਨੀ ਪ੍ਰਵਾਸੀ ਲੋਕਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਵੱਡਾ ਇਜ਼ਾਫਾ ਹੋਇਆ ਹੈ ਤੇ ਜਿਨ੍ਹਾਂ ਵੱਲੋਂ ਜ਼ਿਲ੍ਹੇ ਵਿੱਚ ਆਪਣੇ ਕਾਰੋਬਾਰ ਖੋਲ੍ਹੇ ਜਾ ਰਹੇ ਨੇ ਤੇ ਇਹਨਾਂ ਕਾਰੋਬਾਰਾਂ ਦੇ ਵਿੱਚ ਜ਼ਿਆਦਾਤਰ ਰੇਹੜੀ ਫੜੀ ਦੀ ਦੁਕਾਨਾਂ ਜਿਹੜੀਆਂ ਨੇ ਉਹ ਲੱਗਦੀਆਂ ਹੋਈਆਂ ਅ, ਦਿਖਾਈ ਦੇ ਰਹੀਆਂ ਨੇ। ਤੇ ਜੇਕਰ ਗੱਲ ਲੋਕਲ ਰੇਹੜੀ ਫੜੀ ਵਾਲਿਆਂ ਦੀ ਕਰੀਏ ਤਾਂ ਉਹਨਾਂ ਵੱਲੋਂ ਨਿਗਮ ਨੂੰ ਬਕਾਇਦਾ ਫੀਸ ਭਰੀ ਜਾਂਦੀ ਹੈ, ਪਰ ਜੋ ਪ੍ਰਵਾਸੀ ਇੰਨੇ ਦਿਨੀ ਪਠਾਨਕੋਟ ਵਿਖੇ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ, ਉਹਨਾਂ ਵੱਲੋਂ ਕਿਤੇ ਵੀ ਆਪਣੀ ਮਨਮਰਜ਼ੀ ਦੇ ਨਾਲ ਰੇਹੜੀ ਜਿਹੜੀ ਹੈ ਲਗਾ ਕੇ ਸਮਾਨ ਵੇਚਿਆ ਜਾ ਰਿਹਾ ਹੈ, ਜਿਸ ਵਜ੍ਹਾ ਦੇ ਨਾਲ ਲੋਕਲ ਰੇਹੜੀ ਵਾਲਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਅ, ਜਿਹੜੇ ਆ ਅ, ਨਿਗਮ ਨੂੰ ਫੀਸ ਵੀ ਦਿੰਨੇ ਆ, ਪਰ ਇਹ ਲੋਕ ਜਿਹੜੇ ਨੇ ਫੀਸ ਨਹੀਂ ਜਮ੍ਹਾਂ ਕਰਵਾਉਂਦੇ ਤੇ ਦੂਸਰਾ ਇਹ ਆਏ ਦਿਨ ਹੀ ਅ, ਜਿੱਥੇ ਇਹਨਾਂ ਦਾ ਦਿਲ ਕਰਦਾ ਹੈ ਉੱਥੇ ਹੀ ਰੇਹੜੀ ਫੜੀ ਲਗਾ ਕੇ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਪਹਿਚਾਣ ਜਿਹੜੀ ਹੈ ਪਹਿਚਾਣ ਪਤਾ ਕੀਤੀ ਜਾਵੇ ਤਾਂ ਕਿ ਅ, ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਜਿਹੜਾ ਹੈ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਜ਼ਿਲ੍ਹਾ ਜਿਹੜਾ ਹੈ ਹਾਈ ਅਲਰਟ ਤੇ ਰਹਿੰਦਾ ਹੈ ਤੇ ਅਜਿਹੇ ਵਿੱਚ ਜੇਕਰ ਇਹਨਾਂ ਵਿੱਚੋਂ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੰਦਾ ਹੈ, ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤੇ ਉੱਥੇ ਹੀ ਅਸੀਂ ਗੱਲਬਾਤ ਕਰਾਂਗੇ ਲੋਕਲ ਰੇਹੜੀ ਫੜੀ ਸੰਚਾਲਕ ਸੁਭਾਸ਼ ਦੇ ਨਾਲ, ਉਹਨਾਂ ਵੱਲੋਂ ਕਿਸ ਤਰ੍ਹਾਂ ਇਸ ਮਾਮਲੇ ਨੂੰ ਦੇਖਿਆ ਜਾ ਰਿਹਾ ਹੈ, ਕੀ ਪ੍ਰਤੀਕਿਰਿਆ ਉਹਨਾਂ ਨੇ ਇਸ ਮਾਮਲੇ ਤੇ ਦਿੱਤੀ ਹੈ, ਆਓ ਦੇਖਦੇ ਹਾਂ ਪੂਰੀ ਖਬਰ।
क्या नाम आपका?
सुमित।
कहाँ से आए हो आप?
बरेली।
यहाँ पे क्या काम करने है, कहाँ पे?
फ्रूट का काम करते
बरेली में क्यों नहीं करते काम आप?
हैं। उधर काम है ही नहीं।
यहाँ पे कहाँ लगाई रेहड़ी अब आपने?
ये आर्मी गेट पर।
तो कोई रजिस्ट्रेशन वगैरह कराई आपने यहाँ पे कोई?
और नहीं।
नहीं करवाई? बिना रजिस्ट्रेशन के यहाँ पे लगाई है?
तो पुलिस ने आपकी वेरिफिकेशन नहीं की?
हाँ।
है?
अंदर लगाने नहीं देते रेहड़ी, फिर इधर ही लगाते हैं, अंदर पुलिस वाले लगाने नहीं।
क्यों नहीं लगाने देते?
यहाँ कहाँ पे रह रहे हो?
और जाम जाम लगता है ना उधर।
कहाँ रहते हैं यहाँ पे?
इधर चार मोहल्ले।
ਮੈਂ ਦੇਖੋ ਜੀ, ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਜਿਹੜੇ ਅਣਪਛਾਤੇ ਲੋਕੀ ਆਏ ਦੇ, ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਆ ਕੇ ਜਿੱਥੇ ਦਿਲ ਕੀਤਾ ਉਹਨਾਂ ਨੇ ਰੋਡ ਦੇ ਉੱਤੇ ਰੇਹੜੀ ਲਾ ਲੈਣੀ ਹੈ, ਤੇ ਉਹਨਾਂ ਦੇ ਕਾਰਨ ਵੀ ਬੜਾ ਫਰਕ ਪਿਆ। ਤੇ ਉਹਨਾਂ ਕੋਲ ਕੋਈ ਚੀਜ਼ ਦਾ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਬਾਅਦ ਚੋਂ ਪਤਾ ਨਹੀਂ ਕਿੱਥੋਂ ਆਏ ਦੇ ਆ। ਠੀਕ, ਪਹਿਲੇ ਹੁਣ ਥੋੜ੍ਹੇ ਜਿਹਾ ਸਾਡੀ ਗੌਰਮੈਂਟ ਨੇ ਥੋੜ੍ਹਾ ਜਿਹਾ, ਐਸ ਐਸ ਪੀ ਸਾਹਿਬ ਨੇ ਥੋੜ੍ਹਾ ਜਿਹਾ ਕੰਮ ਖਿੱਚਿਆ ਸੀ। ਉਹ ਕੋਈ ਮਹੀਨਾ ਡੇਢ ਮਹੀਨਾ ਉਹ ਬਈਏ ਬੂਏ ਜਿਹੜੇ ਬਾਹਰ ਆਏ ਤੇ ਜਿਹਨਾਂ ਕੋਲ ਗੱਲ ਕੀ ਆਪਣੇ ਕਾਰਡ ਕੂਡ ਨਹੀਂ, ਉਹ ਭੱਜ ਗਏ ਸੀ ਬਾਅਦ ਚ। ਹੁਣ ਦੁਬਾਰਾ ਥੋੜ੍ਹੇ ਹੁਣ ਮੁੜ ਕੇ ਦੁਬਾਰਾ ਮੁੜ ਕੇ ਆ ਜਾ ਕੇ ਹਰ ਰੋਡ ਦੇ ਉੱਤੇ ਦੇਖੋ ਕਿੰਨੀਆਂ ਰੇਹੜੀਆਂ ਲਾਈ ਦੀਆਂ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਹੁਣ ਅਸੀਂ ਡਾ- ਡਾਕਖਾਨੇ ਚੌਂਕ ਤੋਂ ਲਾ ਕੇ ਬਾਲਮੀਕ ਚੌਂਕ ਦੇ ਵਿੱਚ ਇਹ ਜਿੰਨੀਆਂ ਵੀ ਰੇਹੜੀਆਂ ਮਾਰਕੀਟ ਦੇ ਵਿੱਚ ਲਾਈ ਦੀਆਂ। ਹੁਣ ਜਿਹਨਾਂ ਲੋਕਾਂ ਨੂੰ ਬਾਹਰੋਂ ਆਏ ਦੇ ਆ, ਉਹਨਾਂ ਨੂੰ ਸੌਦਾ ਬਾਹਰੋਂ ਮਿਲ ਗਿਆ ਤੇ ਉਹਨਾਂ ਮਾਰਕੀਟ 'ਚ ਕੀ ਲੈਣ ਆਉਣਾ? ਠੀਕ ਹੈ ਜਾਨੀ ਦੇਖੋ,
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ, ਕੀ ਕਹਿਣਾ ਚਾਹੋਗੇ ਜਿਹੜੇ ਬਾਹਰੋਂ ਰੇਹੜੀ ਆਈ ਹੈ?
ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਅਸੀਂ ਕਹਿੰਦੇ ਇਹਨਾਂ ਦੀ ਪਹਿਚਾਣ ਹੋਣੀ ਚਾਹੀਦੀ, ਪਹਿਚਾਣ ਪੱਤਰ ਕਿ ਇਹਨਾਂ ਕੋਲ ਦੇਖਿਆ ਜਾਵੇ ਲਾਇਸੈਂਸ ਹੈ ਜਾਂ ਨਹੀਂ ਹੈ। ਹੁਣ ਜੇ ਕੱਲ੍ਹ ਨੂੰ ਕੋਈ ਵੀ ਦੁਰਘਟਨਾ ਕਰਕੇ ਬਾਹਰ ਨੂੰ ਚੱਲ ਜਾਂਦਾ ਏ, ਇਹਨਾਂ ਦੇ ਜ਼ਿੰਮੇਵਾਰ ਕੌਣ ਹੈ? ਇਹਨਾਂ ਦੀ ਛਾਣਬੀਣ ਹੋਣੀ ਚਾਹੀਦੀ ਹੈ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਹੀ ਰਿਕੁਐਸਟ ਕਰ ਸਕਦੇ ਹਾਂ, ਤਾਂ ਇਹਨਾਂ ਦੀ ਪਹਿਚਾਣ ਕਰੋ, ਇਹਨਾਂ ਨੂੰ ਇੱਥੋਂ ਕੱਢੋ। ਬਾਕੀ ਜਿਹੜੇ ਪੰਜਾਬੀ ਹੈ ਰੇਹੜੀਆਂ ਲਾਉਂਦੇ, ਇਹਨਾਂ ਦੀ ਪਹਿਚਾਣ ਪੱਤਰ ਹੈ, ਇਹਨਾਂ ਨੂੰ ਲੱਗਣ ਦੀਆਂ, ਚਲੋ ਲੱਗਣ ਦੀਆਂ ਲਾਉਣ ਦੇ। ਜਿਹੜੇ ਬਾਹਰੋਂ ਆਏ ਦੇ ਆ, ਪ੍ਰਵਾਸੀ ਆਏ ਦੇ ਆ, ਇਹਨਾਂ ਦਾ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਆ ਜਿਹੜਾ ਇਹਨਾਂ ਦੇ ਕਰਕੇ ਇਨਕੁਆਇਰੀ ਕੀਤੀ ਜਾਏ।
ਕਹਿਣਾ ਇਹ ਚਾਹੁੰਦੇ ਹਾਂ ਕਿ ਪੁੱਛਣਾ ਕੋਈ ਨਹੀਂ, ਇੱਥੇ ਯੋਧਾ ਸਵਾਲ ਰੇਹੜੀਆਂ ਭਰੀ ਦੀਆਂ ਸਵੇਰੇ ਆਉਂਦੇ ਹਾਂ, ਹਜ਼ਾਰ ਬਾਰਾਂ ਰੋਟੀ ਦਾ ਬਾਹਰ ਵੀ ਗੰਦ ਬਾਹਰ ਆ। ਔਰ ਚੈਨ ਦਾ ਮਤਲਬ ਲੱਗਦਾ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਹਜ਼ਾਰ ਪਰ ਤੀਹ ਚਾਲੀ ਰੇਹੜੀਆਂ ਲੱਗੀਆਂ, ਪੁੱਛਣਾ ਕੋਈ ਨਹੀਂ। ਨੰਗਾ ਨਹੀਂ ਨਾਲ ਹੋ ਕੇ ਲਾਉਂਦਾ ਪਿਆ, ਮੈਂ ਕਮਾਈ ਖਾਂਦੇ ਪਿਆ, ਉਹਨਾਂ ਕੋਲ ਪਤਾ ਨਹੀਂ ਕੀ ਕਰਦਾ, ਕੀ ਚੱਕਰ ਹੈ। ਉਹ ਚਰਚਾ ਕਹਿੰਦਾ ਲਾਓ, ਨੋ- ਦੂ- ਬੰਦੇ ਕਹਿੰਦੇ ਲਾਓ, ਇਹੀ ਜ਼ਿੰਮੇਵਾਰ ਆ ਅਸੀਂ। ਪੁੱਛਣਾ ਕੋਈ ਨਹੀਂ ਆਉਂਦਾ, ਕੋਈ ਇਲਾਜ ਕਰਾਉਂਦਾ ਬਈਆ ਬੜਾ ਬਾਹਰੋਂ ਆਇਆ ਦਾ, ਇਹ ਸਾਡੇ ਮੰਦਾ ਬੜਾ ਬਾਜ਼ਾਰ ਤੇ ਪੁੱਛਣਾ ਕੋਈ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਚਾਹੁੰਦੇ ਆ ਵੀ ਯਾਰ ਰੇਹੜੀਆਂ ਢਾਹ ਇਹਨਾਂ ਦੀਆਂ, ਬਸ ਢਾਕੀ ਰੋਡ ਦੇਖੋ ਜਾ ਕਿੰਨਾ ਅਹ, ਮੱਖਣ ਢਾਬੇ ਲੈ ਕੇ ਬਾਹਰ ਚੌਂਕ ਤੱਕ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ, ਪੁੱਛਾਂ ਕੋਈ ਨਹੀਂ। ਉੱਧਰੋਂ ਚੱਲ ਜਾਓ ਗਾੜੀ ਚੌਂਕ ਲੈ ਕੇ ਇਹ ਸ਼ਿਮਲ ਚੌਂਕ ਤੱਕ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ, ਇਹ ਕਾਰ ਬੋਲਦਾ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਪੁੱਛਾਂ ਕੋਈ ਨਹੀਂ। ਨਗਰ ਨਿਗਮ ਨਾਲ ਖਲਵਾ ਰਿਹਾ।
ਕਾਰੋਬਾਰ 'ਚ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪਿਆ ਨਾਲ ਅੱਜ। ਪੁੱਛਾਂ ਕੋਈ, ਦੇਖੋ ਕਿੰਨਾ ਬੁਰਾ ਹਾਲ ਆ। ਹਜ਼ਾਰ ਬਾਅਦ ਵੱਡੀ ਆ, ਉਹ ਪੈਸੇ ਮੰਗਦੇ ਅਗਲੇ, ਹਜ਼ਾਰ ਮਹੀਨਾ ਦੇ, ਹਜ਼ਾਰ ਮਹੀਨਾ ਕਿੱਥੋਂ ਦੀ ਹੈ? ਹਜ਼ਾਰ ਮਹੀਨਾ ਨਿਕਲਿਆ ਇੱਕਦਮ ਦਾ ਹੀ ਹੈ ਨਾ। ਚਾਰ ਪੰਜ ਸੌ ਰੋਟੀ ਆ, ਬੱਚਿਆਂ ਦੀ ਰੋਟੀ ਪੂਰੀ ਹੁੰਦੀ ਤੇ ਅਸੀਂ ਕਿੱਥੋਂ ਕਰਦੇ ਸੀ? ਵੀ ਬੜਾ ਗੰਦ ਪਾਇਆ ਦਾ, ਐਂ ਇਲਾਜ ਕੀਤਾ ਜਾਏ।
ਜ਼ਿਲ੍ਹਾ ਪਠਾਨਕੋਟ ਇੱਕ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕਾਫੀ ਅਹਿਮ ਹੋ ਜਾਂਦਾ ਹੈ ਤੇ ਇਸ ਦੀ ਸੁਰੱਖਿਆ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਅਤੇ ਜ਼ਿਲ੍ਹੇ ਭਰ ਦੇ ਵਿੱਚ ਪੁਲਿਸ ਦੇ ਨਾਕੇ ਜਿਹੜੇ ਨੇ ਉਹ ਲਗਾਏ ਗਏ ਨੇ ਤੇ ਬਾਹਰ ਦੇ ਸੂਬਿਆਂ ਤੋਂ ਆਉਣ ਵਾਲੇ ਹਰ ਵਾਹਨ ਦੀ ਬਾਰੀਕੀ ਦੇ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ। ਪਰ ਜੇਕਰ ਗੱਲ ਅੰਦਰੂਨੀ ਸੁਰੱਖਿਆ ਦੀ ਕਰੀਏ ਤਾਂ ਉਸ ਦੇ ਉੱਤੇ ਉੱਠਦੇ ਸਵਾਲ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਪਠਾਨਕੋਟ ਵਿਖੇ ਇਹਨਾਂ ਦਿਨੀ ਪ੍ਰਵਾਸੀ ਲੋਕਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਵੱਡਾ ਇਜ਼ਾਫਾ ਹੋਇਆ ਹੈ ਤੇ ਜਿਨ੍ਹਾਂ ਵੱਲੋਂ ਜ਼ਿਲ੍ਹੇ ਵਿੱਚ ਆਪਣੇ ਕਾਰੋਬਾਰ ਖੋਲ੍ਹੇ ਜਾ ਰਹੇ ਨੇ ਤੇ ਇਹਨਾਂ ਕਾਰੋਬਾਰਾਂ ਦੇ ਵਿੱਚ ਜ਼ਿਆਦਾਤਰ ਰੇਹੜੀ ਫੜੀ ਦੀ ਦੁਕਾਨਾਂ ਜਿਹੜੀਆਂ ਨੇ ਉਹ ਲੱਗਦੀਆਂ ਹੋਈਆਂ ਅ, ਦਿਖਾਈ ਦੇ ਰਹੀਆਂ ਨੇ। ਤੇ ਜੇਕਰ ਗੱਲ ਲੋਕਲ ਰੇਹੜੀ ਫੜੀ ਵਾਲਿਆਂ ਦੀ ਕਰੀਏ ਤਾਂ ਉਹਨਾਂ ਵੱਲੋਂ ਨਿਗਮ ਨੂੰ ਬਕਾਇਦਾ ਫੀਸ ਭਰੀ ਜਾਂਦੀ ਹੈ, ਪਰ ਜੋ ਪ੍ਰਵਾਸੀ ਇੰਨੇ ਦਿਨੀ ਪਠਾਨਕੋਟ ਵਿਖੇ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ, ਉਹਨਾਂ ਵੱਲੋਂ ਕਿਤੇ ਵੀ ਆਪਣੀ ਮਨਮਰਜ਼ੀ ਦੇ ਨਾਲ ਰੇਹੜੀ ਜਿਹੜੀ ਹੈ ਲਗਾ ਕੇ ਸਮਾਨ ਵੇਚਿਆ ਜਾ ਰਿਹਾ ਹੈ, ਜਿਸ ਵਜ੍ਹਾ ਦੇ ਨਾਲ ਲੋਕਲ ਰੇਹੜੀ ਵਾਲਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਅ, ਜਿਹੜੇ ਆ ਅ, ਨਿਗਮ ਨੂੰ ਫੀਸ ਵੀ ਦਿੰਨੇ ਆ, ਪਰ ਇਹ ਲੋਕ ਜਿਹੜੇ ਨੇ ਫੀਸ ਨਹੀਂ ਜਮ੍ਹਾਂ ਕਰਵਾਉਂਦੇ ਤੇ ਦੂਸਰਾ ਇਹ ਆਏ ਦਿਨ ਹੀ ਅ, ਜਿੱਥੇ ਇਹਨਾਂ ਦਾ ਦਿਲ ਕਰਦਾ ਹੈ ਉੱਥੇ ਹੀ ਰੇਹੜੀ ਫੜੀ ਲਗਾ ਕੇ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਪਹਿਚਾਨ ਜਿਹੜੀ ਹੈ ਪਹਿਚਾਨ ਪਤਾ ਕੀਤੀ ਜਾਵੇ ਤਾਂ ਕਿ ਅ, ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਜਿਹੜਾ ਹੈ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਜ਼ਿਲ੍ਹਾ ਜਿਹੜਾ ਹੈ ਹਾਈ ਅਲਰਟ ਤੇ ਰਹਿੰਦਾ ਹੈ ਤੇ ਅਜਿਹੇ ਵਿੱਚ ਜੇਕਰ ਇਹਨਾਂ ਵਿੱਚੋਂ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੰਦਾ ਹੈ, ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤੇ ਉੱਥੇ ਹੀ ਅਸੀਂ ਗੱਲਬਾਤ ਕਰਾਂਗੇ ਲੋਕਲ ਰੇਹੜੀ ਫੜੀ ਸੰਚਾਲਕ ਸੁਭਾਸ਼ ਦੇ ਨਾਲ, ਉਹਨਾਂ ਵੱਲੋਂ ਕਿਸ ਤਰ੍ਹਾਂ ਇਸ ਮਾਮਲੇ ਨੂੰ ਦੇਖਿਆ ਜਾ ਰਿਹਾ ਹੈ, ਕੀ ਪ੍ਰਤੀਕਿਰਿਆ ਉਹਨਾਂ ਨੇ ਇਸ ਮਾਮਲੇ ਤੇ ਦਿੱਤੀ ਹੈ, ਆਓ ਦੇਖਦੇ ਹਾਂ ਪੂਰੀ ਖਬਰ।
क्या नाम आपका?
सुमित।
कहाँ से आए हो आप?
बरेली।
यहाँ पे क्या काम करने है, कहाँ पे?
फ्रूट का काम करते
बरेली में कोई नहीं करते काम आप?
हैं। उधर काम है ही नहीं।
यहाँ पे कहाँ लगाई रेहड़ी अब आपने?
ये आर्मी गेट पर।
तो कोई रजिस्ट्रेशन वगैरह कराई आपने यहाँ पे कोई?
और नहीं।
नहीं करवाई? बिना रजिस्ट्रेशन के यहाँ पे लगाई है?
तो पुलिस ने आपकी वेरिफिकेशन नहीं की?
हाँ।
है?
अंदर लगाने नहीं देते रेहड़ी, फिर इधर ही लगाते हैं, अंदर पुलिस वाले लगाने नहीं।
क्यों नहीं लगाने देते?
यहाँ कहाँ पे रह रहे हो?
अब जाम जाम लगता है ना उधर।
कहाँ रहते हैं यहाँ पे?
इधर चार मोहल्ले।
ਮੈਂ ਦੇਖੋ ਜੀ, ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਜਿਹੜੇ ਅਣਪਛਾਤੇ ਲੋਕੀ ਆਏ ਦੇ, ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਆ ਕੇ ਜਿੱਥੇ ਦਿਲ ਕੀਤਾ ਉਹਨਾਂ ਨੇ ਰੋਡ ਦੇ ਉੱਤੇ ਰੇਹੜੀ ਲਾ ਲੈਣੀ ਹੈ ਤੇ ਉਹਨਾਂ ਦੇ ਕਾਰਨ ਵੀ ਬੜਾ ਫਰਕ ਪਿਆ। ਤੇ ਉਹਨਾਂ ਕੋਲ ਕੋਈ ਚੀਜ਼ ਦਾ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਬਾਅਦ ਚੋਂ ਪਤਾ ਨਹੀਂ ਕਿੱਥੋਂ ਆਏ ਦੇ ਆ। ਠੀਕ, ਪਹਿਲੇ ਹੁਣ ਥੋੜ੍ਹੇ ਜਿਹਾ ਸਾਡੀ ਗੌਰਮੈਂਟ ਨੇ ਥੋੜ੍ਹਾ ਜਿਹਾ, ਐਸ ਐਸ ਪੀ ਸਾਹਿਬ ਨੇ ਥੋੜ੍ਹਾ ਜਿਹਾ ਕੰਮ ਖਿੱਚਿਆ ਸੀ। ਉਹ ਕੋਈ ਮਹੀਨਾ ਡੇਢ ਮਹੀਨਾ ਉਹ ਬਈਏ ਬੂਏ ਜਿਹੜੇ ਬਾਹਰ ਆਏ ਤੇ ਜਿਹਨਾਂ ਕੋਲ ਗੱਲ ਕੀ ਆਪਣੇ ਕਾਰਡ ਕੂਡ ਨਹੀਂ, ਉਹ ਭੱਜ ਗਏ ਸੀ ਬਾਅਦ ਚ। ਹੁਣ ਦੁਬਾਰਾ ਥੋੜ੍ਹੇ ਹੁਣ ਮੁੜ ਕੇ ਦੁਬਾਰਾ ਮੁੜ ਕੇ ਆ ਜਾਂਦੇ ਆ। ਹਰ ਰੋਡ ਦੇ ਉੱਤੇ ਦੇਖੋ ਕਿੰਨੀਆਂ ਰੇਹੜੀਆਂ ਲਾਈ ਦੀਆਂ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਹੁਣ ਅਸੀਂ ਡਾ- ਡਾਕਖਾਨੇ ਚੌਂਕ ਤੋਂ ਲਾ ਕੇ ਬਾਲਮੀਕ ਚੌਂਕ ਦੇ ਵਿੱਚ ਇਹ ਜਿੰਨੀਆਂ ਵੀ ਰੇਹੜੀਆਂ ਮਾਰਕੀਟ ਦੇ ਵਿੱਚ ਲਾਈ ਦੀਆਂ। ਹੁਣ ਬ- ਜਿਹਨਾਂ ਲੋਕਾਂ ਨੂੰ ਬਾਹਰੋਂ ਆਏ ਦੇ ਆ, ਉਹਨਾਂ ਨੂੰ ਸੌਦਾ ਬਾਹਰੋਂ ਮਿਲ ਗਿਆ ਤੇ ਉਹਨਾਂ ਮਾਰਕੀਟ 'ਚ ਕੀ ਲੈਣ ਆਉਣਾ? ਠੀਕ ਹੈ ਜਾਨੀ ਦੇਖੋ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਤੁਸੀਂ, ਕੀ ਕਹਿਣਾ ਚਾਹੋਗੇ?
ਜਿਹੜੇ ਬਾਹਰੋਂ ਰੇਹੜੀ ਆਈ?
ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਅਸੀਂ ਕਹਿੰਦੇ ਇਹਨਾਂ ਦੀ ਪਹਿਚਾਣ ਹੋਣੀ ਚਾਹੀਦੀ, ਪਹਿਚਾਣ ਪੱਤਰ ਕਿ ਇਹਨਾਂ ਕੋਲ ਦੇਖਿਆ ਜਾਵੇ ਲਾਇਸੈਂਸ ਹੈ ਜਾਂ ਨਹੀਂ ਹੈ। ਹੁਣ ਜੇ ਕੱਲ੍ਹ ਨੂੰ ਕੋਈ ਵੀ ਦੁਰਘਟਨਾ ਕਰਕੇ ਬਾਹਰ ਨੂੰ ਚੱਲ ਜਾਂਦਾ ਏ, ਇਹਨਾਂ ਦੇ ਜ਼ਿੰਮੇਵਾਰ ਕੌਣ ਹੈ? ਇਹਨਾਂ ਦੀ ਛਾਣਬੀਣ ਹੋਣੀ ਚਾਹੀਦੀ ਹੈ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਹੀ ਰਿਕੁਐਸਟ ਕਰ ਸਕਦੇ ਹਾਂ, ਇਹਨਾਂ ਦੀ ਪਹਿਚਾਣ ਕਰੋ, ਇਹਨਾਂ ਨੂੰ ਇੱਥੋਂ ਕੱਢੋ। ਬਾਕੀ ਜਿਹੜੇ ਪੰਜਾਬੀ ਹੈ ਰੇਹੜੀਆਂ ਲਾਉਂਦੇ, ਇਹਨਾਂ ਦੀ ਪਹਿਚਾਣ ਪੱਤਰ ਹੈ, ਇਹਨਾਂ ਨੂੰ ਲੱਗਣ ਦੀਆਂ ਚਲੋ ਲੱਗਣ ਦੀਆਂ ਲਾਉਣ ਦੇ। ਜਿਹੜੇ ਬਾਹਰੋਂ ਆਏ ਦੇ ਆ, ਪ੍ਰਵਾਸੀ ਆਏ ਦੇ ਆ, ਇਹਨਾਂ ਦਾ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਆ ਜਿਹੜਾ ਇਹਨਾਂ ਦੇ ਕਰਕੇ ਇਨਕੁਆਇਰੀ ਕੀਤੀ ਜਾਏ।
ਕਹਿਣਾ ਇਹ ਚਾਹੁੰਦੇ ਹਾਂ ਕਿ ਪੁੱਛਣਾ ਕੋਈ ਨਹੀਂ, ਇੱਥੇ ਯੋਧਾ ਸਵਾਲ ਰੇਹੜੀਆਂ ਭਰੀ ਦੀਆਂ ਸਵੇਰੇ ਆਉਂਦੇ ਹਾਂ, ਹਜ਼ਾਰ ਬਾਰਾਂ ਸੌ ਦਾ ਬਾਹਰ ਵੀ ਗੰਦ ਪਾਇਆ ਦਾ ਔਰ ਸੈਨ ਦਾ ਮਤਲਬ ਲਾ ਕੇ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਹਜ਼ਾਰ ਪਰ ਤੀਹ ਹਜ਼ਾਰ ਰੇਹੜੀਆਂ ਲੱਗੀਆਂ, ਪੁੱਛਿਆ ਕੋਈ ਨਹੀਂ। ਨਗਰ ਨਿਗਮ ਨਾਲ ਹੋ ਕੇ ਲਵਾਉਂਦਾ ਪਿਆ, ਮੈਂ ਕਮਾਈ ਖਾਂਦੇ ਪਿਆ, ਉਹਨਾਂ ਕੋਲ ਪਤਾ ਨਹੀਂ ਕੀ ਕਰਦਾ, ਕੀ ਚੱਕਰ ਹੈ। ਉਹ ਚਰਚਾ ਕਹਿੰਦਾ ਲਾਓ, ਨੋ- ਦੂ- ਬੰਦੇ ਕਹਿੰਦੇ ਲਾਓ, ਇਹੀ ਜ਼ਿੰਮੇਵਾਰ ਆ ਅਸੀਂ। ਪੁੱਛਿਆ ਕੋਈ ਨਹੀਂ ਆਉਂਦਾ, ਕੋਈ ਇਲਾਜ ਕਰਾਉਂਦਾ ਭਈਆ ਬੜਾ ਬਾਹਰੋਂ ਆਇਆ ਦਾ, ਇਹ ਸਾਡੇ ਮੰਦਾ ਬੜਾ ਬਾਜ਼ਾਰ ਤੇ, ਪੁੱਛਿਆ ਕੋਈ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਵੀ ਯਾਰ ਰੇਹੜੀਆਂ ਢਾਹ ਇਹਨਾਂ ਦੀਆਂ, ਬਸ ਢਾਕੀ ਰੋਡ ਦੇਖੋ ਜਾ ਕਿੰਨਾ ਅਹ, ਮੱਖਣ ਢਾਬੇ ਲੈ ਕੇ ਬਾਹਰ ਚੌਂਕ ਤੱਕ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ, ਪੁੱਛਿਆ ਕੋਈ ਨਹੀਂ। ਉੱਧਰੋਂ ਚੱਲ ਜਾਓ ਗਾੜੀ ਚੌਂਕ ਲੈ ਕੇ ਇਹ ਸ਼ਿਮਲ ਚੌਂਕ ਤੱਕ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ, ਇਹ ਕਾਰ ਬੋਲਦਾ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਪੁੱਛਿਆ ਕੋਈ ਨਹੀਂ ਆਉਣਾ। ਨਗਰ ਨਿਗਮ ਨਾਲ ਖਲਵਾ ਰਿਹਾ।
ਕਾਰੋਬਾਰ 'ਚ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪਿਆ ਨਾਲ ਅੱਜ, ਪੁੱਛਿਆ ਕੋਈ ਦੇਖੋ ਕਿੰਨਾ ਬੁਰਾ ਹਾਲ ਆ। ਹਜ਼ਾਰ ਬਾਅਦ ਵੱਡੀ ਆ, ਉਹ ਪੈਸੇ ਮੰਗਦੇ ਅਗਲੇ, ਹਜ਼ਾਰ ਮਹੀਨਾ ਦੇ, ਹਜ਼ਾਰ ਮਹੀਨਾ ਕਿੱਥੋਂ ਦੀ ਹੈ? ਹਜ਼ਾਰ ਮਹੀਨਾ ਨਿਕਲਦਾ ਇੱਕਦਮ ਦਾ ਹੀ ਹੈ ਨਾ, ਚਾਰ ਪੰਜ ਸੌ ਰੋਟੀ ਆ, ਬੱਚਿਆਂ ਦੀ ਰੋਟੀ ਪੂਰੀ ਹੁੰਦੀ ਤੇ ਅਸੀਂ ਕਿੱਥੋਂ ਕਰਦੇ ਸੀ? ਵੀ ਬੜਾ ਗੰਦ ਪਾਇਆ ਦਾ, ਐਂ ਇਲਾਜ ਕੀਤਾ ਜਾਏ।
ਜ਼ਿਲ੍ਹਾ ਪਠਾਨਕੋਟ ਇੱਕ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕਾਫੀ ਅਹਿਮ ਹੋ ਜਾਂਦਾ ਹੈ ਤੇ ਇਸ ਦੀ ਸੁਰੱਖਿਆ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਅਤੇ ਜ਼ਿਲ੍ਹੇ ਭਰ ਦੇ ਵਿੱਚ ਪੁਲਿਸ ਦੇ ਨਾਕੇ ਜਿਹੜੇ ਨੇ ਉਹ ਲਗਾਏ ਗਏ ਨੇ ਤੇ ਬਾਹਰ ਦੇ ਸੂਬਿਆਂ ਤੋਂ ਆਉਣ ਵਾਲੇ ਹਰ ਵਾਹਨ ਦੀ ਬਾਰੀਕੀ ਦੇ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ। ਪਰ ਜੇਕਰ ਗੱਲ ਅੰਦਰੂਨੀ ਸੁਰੱਖਿਆ ਦੀ ਕਰੀਏ ਤਾਂ ਉਸ ਦੇ ਉੱਤੇ ਉੱਠਦੇ ਸਵਾਲ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਪਠਾਨਕੋਟ ਵਿਖੇ ਇਹਨਾਂ ਦਿਨੀ ਪ੍ਰਵਾਸੀ ਲੋਕਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਵੱਡਾ ਇਜ਼ਾਫਾ ਹੋਇਆ ਹੈ ਤੇ ਜਿਨ੍ਹਾਂ ਵੱਲੋਂ ਜ਼ਿਲ੍ਹੇ ਵਿੱਚ ਆਪਣੇ ਕਾਰੋਬਾਰ ਖੋਲ੍ਹੇ ਜਾ ਰਹੇ ਨੇ ਤੇ ਇਹਨਾਂ ਕਾਰੋਬਾਰਾਂ ਦੇ ਵਿੱਚ ਜ਼ਿਆਦਾਤਰ ਰੇਹੜੀ ਫੜੀ ਦੀ ਦੁਕਾਨਾਂ ਜਿਹੜੀਆਂ ਨੇ ਉਹ ਲੱਗਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਜੇਕਰ ਗੱਲ ਲੋਕਲ ਰੇਹੜੀ ਫੜੀ ਵਾਲਿਆਂ ਦੀ ਕਰੀਏ ਤਾਂ ਉਹਨਾਂ ਵੱਲੋਂ ਨਿਗਮ ਨੂੰ ਬਕਾਇਦਾ ਫੀਸ ਭਰੀ ਜਾਂਦੀ ਹੈ, ਪਰ ਜੋ ਪ੍ਰਵਾਸੀ ਇੰਨੇ ਦਿਨੀ ਪਠਾਨਕੋਟ ਵਿਖੇ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ, ਉਹਨਾਂ ਵੱਲੋਂ ਕਿਤੇ ਵੀ ਆਪਣੀ ਮਨਮਰਜ਼ੀ ਦੇ ਨਾਲ ਰੇਹੜੀ ਜਿਹੜੀ ਹੈ ਲਗਾ ਕੇ ਸਮਾਨ ਵੇਚਿਆ ਜਾ ਰਿਹਾ ਹੈ, ਜਿਸ ਵਜ੍ਹਾ ਦੇ ਨਾਲ ਲੋਕਲ ਰੇਹੜੀ ਵਾਲਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਆ ਨਿਗਮ ਨੂੰ ਫੀਸ ਵੀ ਦਿੰਨੇ ਆ, ਪਰ ਇਹ ਲੋਕ ਜਿਹੜੇ ਨੇ ਫੀਸ ਨਹੀਂ ਜਮ੍ਹਾਂ ਕਰਵਾਉਂਦੇ ਤੇ ਦੂਸਰਾ ਇਹ ਆਏ ਦਿਨ ਹੀ ਜਿੱਥੇ ਇਹਨਾਂ ਦਾ ਦਿਲ ਕਰਦਾ ਹੈ ਉੱਥੇ ਹੀ ਰੇਹੜੀ ਫੜੀ ਲਗਾ ਕੇ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਦੀ ਪਹਿਚਾਣ ਜਿਹੜੀ ਹੈ ਪਹਿਚਾਣ ਪਤਾ ਕੀਤੀ ਜਾਵੇ ਤਾਂ ਕਿ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਜਿਹੜਾ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਵਾਪਰ ਸਕੇ। ਜ਼ਿਲ੍ਹਾ ਜਿਹੜਾ ਹੈ ਹਾਈ ਅਲਰਟ ਤੇ ਰਹਿੰਦਾ ਹੈ ਤੇ ਅਜਿਹੇ ਵਿੱਚ ਜੇਕਰ ਇਹਨਾਂ ਵਿੱਚੋਂ ਕੋਈ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੰਦਾ ਹੈ, ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤੇ ਉੱਥੇ ਹੀ ਅਸੀਂ ਗੱਲਬਾਤ ਕਰਾਂਗੇ ਲੋਕਲ ਰੇਹੜੀ ਫੜੀ ਸੰਚਾਲਕ ਸੁਭਾਸ਼ ਦੇ ਨਾਲ, ਉਹਨਾਂ ਵੱਲੋਂ ਕਿਸ ਤਰ੍ਹਾਂ ਇਸ ਮਾਮਲੇ ਨੂੰ ਦੇਖਿਆ ਜਾ ਰਿਹਾ, ਕੀ ਪ੍ਰਤੀਕਿਰਿਆ ਉਹਨਾਂ ਨੇ ਇਸ ਮਾਮਲੇ ਤੇ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
क्या नाम आपका?
सुमित।
कहाँ से आए हो आप?
बरेली।
यहाँ पे क्या काम करने है, कहाँ पे?
फ्रूट का काम करते
बरेली में क्यों नहीं करते काम आप?
हैं। उधर काम है ही नहीं।
यहाँ पे कहाँ लगाई रेडी अब आपने?
ये आर्मी गेट पर।
तो कोई रजिस्ट्रेशन वगैरह कराई आपने यहाँ पे कोई?
और नहीं।
नहीं करवाई? बिना रजिस्ट्रेशन के यहाँ पे लगाई है?
तो पुलिस ने आपकी वेरिफिकेशन नहीं की?
हाँ।
है?
अंदर लगाने नहीं देते रेड़ी, फिर इधर ही लगाते हैं, अंदर पुलिस वाले लगाने नहीं।
क्यों नहीं लगाने देते?
अब जाम जाम लगता है ना उधर।
कहाँ पे रह रहे हो? कहाँ रहते हैं यहाँ पे?
इधर चार मोहल्ले।
ਮੈਂ ਦੇਖੋ ਜੀ, ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਜਿਹੜੇ ਅਣਪਛਾਤੇ ਲੋਕੀ ਆਏ ਦੇ, ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਆ ਕੇ ਜਿੱਥੇ ਦਿਲ ਕੀਤਾ ਉਹਨਾਂ ਨੇ ਰੋਡ ਦੇ ਉੱਤੇ ਰੇਹੜੀ ਲਾ ਲੈਣੀ ਹੈ ਤੇ ਉਹਨਾਂ ਦੇ ਕਾਰਨ ਵੀ ਬੜਾ ਫਰਕ ਪਿਆ। ਤੇ ਉਹਨਾਂ ਕੋਲ ਕੋਈ ਚੀਜ਼ ਦਾ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਬਾਅਦ ਚੋਂ ਪਤਾ ਨਹੀਂ ਕਿੱਥੋਂ ਆਏ ਦੇ ਆ। ਠੀਕ ਪਹਿਲੇ ਹੁਣ ਥੋੜ੍ਹੇ ਜਿਹਾ ਸਾਡੀ ਗੌਰਮੈਂਟ ਨੇ ਥੋੜ੍ਹਾ ਜਿਹਾ, ਐਸ ਐਸ ਪੀ ਸਾਹਿਬ ਨੇ ਥੋੜ੍ਹਾ ਜਿਹਾ ਕੰਮ ਖਿੱਚਿਆ ਸੀ। ਉਹ ਕੋਈ ਮਹੀਨਾ ਡੇਢ ਮਹੀਨਾ ਉਹ ਬਈਏ ਬੂਏ ਜਿਹੜੇ ਬਾਹਰ ਆਏ ਦੇ, ਜਿਹਨਾਂ ਕੋਲ ਗੱਲ ਕੀ ਆਪਣੇ ਕਾਰਡ ਕੂਡ ਨਹੀਂ, ਉਹ ਭੱਜ ਗਏ ਸੀ ਬਾਅਦ ਚ। ਹੁਣ ਦੁਬਾਰਾ ਥੋੜ੍ਹੇ ਫਿਰ ਹੁਣ ਮੁੜ ਕੇ ਦੁਬਾਰਾ ਮੁੜ ਕੇ ਆ ਜੇ ਆ। ਹਰ ਰੋਡ ਦੇ ਉੱਤੇ ਦੇਖੋ ਕਿੰਨੀਆਂ ਰੇਹੜੀਆਂ ਲਾਈ ਦੀਆਂ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਹੁਣ ਅਸੀਂ ਡਾ- ਡਾਕਖਾਨੇ ਚੌਂਕ ਤੋਂ ਲਾ ਕੇ ਬਾਲਮੀਕ ਚੌਂਕ ਦੇ ਵਿੱਚ ਇਹ ਜਿੰਨੀਆਂ ਵੀ ਰੇਹੜੀਆਂ ਮਾਰਕੀਟ ਦੇ ਵਿੱਚ ਲਾਈ ਦੀਆਂ। ਹੁਣ ਜਿਹਨਾਂ ਲੋਕਾਂ ਨੂੰ ਬਾਹਰੋਂ ਆਏ ਦੇ ਆ, ਉਹਨਾਂ ਨੂੰ ਸੌਦਾ ਬਾਹਰੋਂ ਮਿਲ ਗਿਆ ਤੇ ਉਹਨਾਂ ਮਾਰਕੀਟ 'ਚ ਕੀ ਲੈਣ ਆਉਣਾ? ਠੀਕ ਹੈ ਜਾਨੀ ਦੇਖੋ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ, ਕੀ ਕਹਿਣਾ ਚਾਹੋਗੇ ਜਿਹੜੇ ਬਾਹਰੋਂ ਰੇਹੜੀ ਆਈ?
ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਅਸੀਂ ਕਹਿੰਦੇ ਇਹਨਾਂ ਦੀ ਪਹਿਚਾਣ ਹੋਣੀ ਚਾਹੀਦੀ, ਪਹਿਚਾਣ ਪੱਤਰ ਕਿ ਇਹਨਾਂ ਕੋਲ ਦੇਖਿਆ ਜਾਵੇ ਲਾਇਸੈਂਸ ਹੈ ਜਾਂ ਨਹੀਂ ਹੈ। ਹੁਣ ਜੇ ਕੱਲ੍ਹ ਨੂੰ ਕੋਈ ਵੀ ਦੁਰਘਟਨਾ ਕਰਕੇ ਬਾਹਰ ਨੂੰ ਚੱਲ ਜਾਂਦਾ ਏ, ਇਹਨਾਂ ਦੇ ਜ਼ਿੰਮੇਵਾਰ ਕੌਣ ਹੈ? ਇਹਨਾਂ ਦੀ ਛਾਣਬੀਣ ਹੋਣੀ ਚਾਹੀਦੀ ਹੈ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਹੀ ਰਿਕੁਐਸਟ ਕਰ ਸਕਦੇ ਹਾਂ, ਤਾਂ ਇਹਨਾਂ ਦੀ ਪਹਿਚਾਣ ਕਰੋ, ਇਹਨਾਂ ਨੂੰ ਇੱਥੋਂ ਕੱਢੋ। ਬਾਕੀ ਜਿਹੜੇ ਪੰਜਾਬੀ ਹੈ ਰੇਹੜੀਆਂ ਲਾਉਂਦੇ, ਇਹਨਾਂ ਦੀ ਪਹਿਚਾਣ ਪੱਤਰ ਹੈ, ਇਹਨਾਂ ਨੂੰ ਲੱਗਣ ਦੀਆਂ, ਚਲੋ ਲੱਗਣ ਦੀਆਂ ਲਾਉਣ ਦੇ। ਜਿਹੜੇ ਬਾਹਰੋਂ ਆਏ ਦੇ ਆ, ਪ੍ਰਵਾਸੀ ਆਏ ਦੇ ਆ, ਇਹਨਾਂ ਦਾ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਆ ਜਿਹੜਾ ਇਹਨਾਂ ਦੇ ਕਰਕੇ ਇਨਕੁਆਇਰੀ ਕੀਤੀ ਜਾਏ।
ਕਹਿਣਾ ਇਹ ਚਾਹੁੰਦੇ ਹਾਂ ਕਿ ਪੁੱਛਣਾ ਕੋਈ ਨਹੀਂ, ਇੱਥੇ ਯੋਧਾ ਸਵਾਲ ਰੇਹੜੀਆਂ ਭਰੀ ਦੀਆਂ, ਸਵੇਰੇ ਆਉਂਦੇ ਹਾਂ, ਹਜ਼ਾਰ ਬਾਰਾਂ ਸੌ ਦਾ ਬਾਹਰ ਵੀ ਗੰਦ ਬਾਹਰ ਆ ਔਰ ਸੈਨ ਦਾ ਮਤਲਬ ਲੱਗਦਾ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਹਜ਼ਾਰ ਪਰ ਤੀਹ ਚਾਲੀ ਰੇਹੜੀਆਂ ਲੱਗੀਆਂ, ਪੁੱਛਣਾ ਕੋਈ ਨਹੀਂ। ਨੰਗਾ ਨਹੀਂ ਨਾਲ ਹੋ ਕੇ ਲਾਉਂਦਾ ਪਿਆ, ਮੈਂ ਕਮਾਈ ਖਾਂਦੇ ਪਿਆ, ਉਹਨਾਂ ਕੋਲ ਪਤਾ ਨਹੀਂ ਕੀ ਕਰਦਾ, ਕੀ ਚੱਕਰ ਹੈ। ਉਹ ਚਾਰ ਕਹਿੰਦਾ ਲਾਓ, ਨੋ- ਦੂ- ਬੰਦੇ ਕਹਿੰਦੇ ਲਾਓ, ਇਹੀ ਜ਼ਿੰਮੇਵਾਰ ਆ ਅਸੀਂ।
ਪੁੱਛਾਂ ਕੋਈ ਨਹੀਂ ਆਉਂਦਾ, ਕੋਈ ਇਲਾਜ ਕਰਾਉਂਦਾ ਭਈਆ ਬੜਾ ਬਾਹਰੋਂ ਆਇਆ ਦਾ। ਇਹ ਸਾਡੇ ਮੰਦਾ ਬੜਾ ਬਾਜ਼ਾਰ ਤੇ, ਪੁੱਛਾਂ ਕੋਈ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਵੀ ਯਾਰ ਰੇਹੜੀਆਂ ਢਾਹ ਇਹਨਾਂ ਦੀਆਂ, ਬਸ ਢਾਕੀ ਰੋਡ ਦੇਖੋ ਜਾ ਕਿੰਨਾ ਅਹ, ਮੱਖਣ ਢਾਬੇ ਲੈ ਕੇ ਬਾਹਰ ਚੌਂਕ ਤੱਕ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ, ਪੁੱਛਾਂ ਕੋਈ ਨਹੀਂ। ਉੱਧਰੋਂ ਚੱਲ ਜਾਓ ਗਾੜੀ ਚੌਂਕ ਲੈ ਕੇ ਇਹ ਸ਼ਿਮਲ ਚੌਂਕ ਤੱਕ ਕਿੰਨੀਆਂ ਰੇਹੜੀਆਂ ਲੱਗੀਆਂ ਦੀਆਂ। ਇਹ ਕਾਰ ਬੋਲਦਾ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਪੁੱਛਾਂ ਕੋਈ ਨਹੀਂ ਆਉਣਾ। ਨਗਰ ਨਿਗਮ ਨਾਲ ਖਲਵਾ ਰਿਹਾ।
ਕਾਰੋਬਾਰ 'ਚ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪਿਆ ਨਾਲ ਅੱਜ। ਪੁੱਛਾਂ ਕੋਈ ਦੇਖੋ ਕਿੰਨਾ ਬੁਰਾ ਹਾਲ ਆ। ਹਜ਼ਾਰ ਬਾਅਦ ਵੱਡੀ ਆ, ਉਹ ਪੈਸੇ ਮੰਗਦੇ ਅਗਲੇ, ਹਜ਼ਾਰ ਮਹੀਨਾ ਦੇ, ਹਜ਼ਾਰ ਮਹੀਨਾ ਕਿੱਥੋਂ ਦੀ ਹੈ? ਹਜ਼ਾਰ ਮਹੀਨਾ ਨਿਕਲਿਆ ਇੱਕਦਮ ਦਾ ਹੀ ਹੈ ਨਾ। ਚਾਰ ਪੰਜ ਸੌ ਰੋਟੀ ਆ, ਬੱਚਿਆਂ ਦੀ ਰੋਟੀ ਪੂਰੀ ਹੁੰਦੀ ਤੇ ਅਸੀਂ ਕਿੱਥੋਂ ਕਰਦੇ ਸੀ ਵੀ ਬੜਾ ਗੰਦ ਪਾਇਆ ਦਾ, ਐ ਇਲਾਜ ਕੀਤਾ ਜਾਏ।
ਜ਼ਿਲ੍ਹਾ ਪਠਾਨਕੋਟ ਇੱਕ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕਾਫੀ ਅਹਿਮ ਹੋ ਜਾਂਦਾ ਹੈ ਤੇ ਇਸ ਦੀ ਸੁਰੱਖਿਆ ਦੇ ਲਈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਅਤੇ ਜ਼ਿਲ੍ਹੇ ਭਰ ਦੇ ਵਿੱਚ ਪੁਲਿਸ ਦੇ ਨਾਕੇ ਜਿਹੜੇ ਨੇ ਉਹ ਲਗਾਏ ਗਏ ਨੇ ਤੇ ਬਾਹਰ ਦੇ ਸੂਬਿਆਂ ਤੋਂ ਆਉਣ ਵਾਲੇ ਹਰ ਵਾਹਨ ਦੀ ਬਾਰੀਕੀ ਦੇ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ। ਪਰ ਜੇਕਰ ਗੱਲ ਅੰਦਰੂਨੀ ਸੁਰੱਖਿਆ ਦੀ ਕਰੀਏ ਤਾਂ ਉਸ ਦੇ ਉੱਤੇ ਉੱਠਦੇ ਸਵਾਲ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਪਠਾਨਕੋਟ ਵਿਖੇ ਇਹਨਾਂ ਦਿਨੀ ਪ੍ਰਵਾਸੀ ਲੋਕਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈ ਵੱਡਾ ਇਜ਼ਾਫਾ ਹੋਇਆ ਹੈ ਤੇ ਜਿਨ੍ਹਾਂ ਵੱਲੋਂ ਜ਼ਿਲ੍ਹੇ ਵਿੱਚ ਆਪਣੇ ਕਾਰੋਬਾਰ ਖੋਲ੍ਹੇ ਜਾ ਰਹੇ ਨੇ ਤੇ ਇਹਨਾਂ ਕਾਰੋਬਾਰਾਂ ਦੇ ਵਿੱਚ ਜ਼ਿਆਦਾਤਰ ਰੇਹੜੀ ਫੜੀ ਦੀਆਂ ਦੁਕਾਨਾਂ ਜਿਹੜੀਆਂ।